ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹਰ ਇੱਕ ਉਸ ਚੁਣੌਤੀ ਦਾ ਸਾਹਮਣਾ ਕਰ ਰਹੇ ਨੇ ਜਿਹੜੀ ਚੁਣੌਤੀ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ Bikram singh Majithia ਨੇ ਦਿੱਤੀ ਸੀ। ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਨਹੀਂ ਲਲਕਾਰਿਆ ਗਿਆ ਸੀ, ਲਲਕਾਰਿਆ ਗਿਆ ਸੀ Bikram singh Majithia ਵੱਲੋਂ। ਤਾਂ ਜਿਹੜੀ ਉਹਨਾਂ ਨੇ ਗੱਲਾਂ 'ਚ ਆ ਕੇ ਕਹਿ ਲਓ ਜਾਂ ਫਿਰ ਆਪਣੇ ਪੈਸੇ ਦੇ ਬਲਬੂਤੇ ਉੱਤੇ ਲਲਕਾਰਿਆ, ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਵੱਡਾ ਜਵਾਬ ਦੇ ਦਿੱਤਾ ਹੈ Bikram singh Majithia ਨੂੰ। ਹਾਲਾਂਕਿ Bikram singh Majithia ਦੀ ਜਿਹੜੀ ਹੈ ਖੁਲਾਸਾ ਕੀਤਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਕਿ ਇਹਨਾਂ ਕੋਲ 55,000 ਦੀ ਜਾਇਦਾਦ ਹੈ। ਉਹ 55,000 ਦੀ ਜਾਇਦਾਦ ਕਿੱਥੋਂ ਆਈ, ਕਿਸ ਤਰ੍ਹਾਂ ਬਣਾਈ ਗਈ Bikram singh Majithia ਵੱਲੋਂ, ਉਹ ਹੁਣ ਪੰਜਾਬ ਦੇ ਮੁੱਖ ਮੰਤਰੀ ਤੇ ਵਿਜੀਲੈਂਸ ਵੱਲੋਂ ਵੱਡੇ ਸਬੂਤ ਅਦਾਲਤ ਦੇ ਵਿੱਚ ਪੇਸ਼ ਕਰ ਦਿੱਤੇ ਜਾਣਗੇ। ਚਾਰੇ ਪਾਸੇ ਦੇ ਦਰਵਾਜ਼ੇ ਬੰਦ ਕਰ ਦਿੱਤੇ ਗਏ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ Bikram singh Majithia ਦੇ। Bikram singh Majithia ਦੇ ਨਾਲ ਲੱਗਦੇ ਹੋਰ ਵੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਨੇ ਕਿ ਵੱਡੀਆਂ ਮੱਛੀਆਂ ਦੇ ਉੱਤੇ ਜਾਲ ਸਿੱਟਿਆ ਜਾਵੇਗਾ, ਜਿਨ੍ਹਾਂ ਨੇ ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰੀ ਕੀਤੀ ਤੇ ਨਸ਼ਾ ਤਸਕਰੀ ਕੀਤੀ। ਨਸ਼ਾ ਤਸਕਰੀ ਦੇ ਵਿੱਚ ਵੀ Bikram singh Majithia ਦਾ ਨਾਮ ਜੁੜਦਾ ਸਾਹਮਣੇ ਆਇਆ। 40,000 ਦੇ ਨੇੜੇ ਤੇੜੇ ਪੰਨਿਆਂ ਦੀ ਚਾਰਜ ਸ਼ੀਟ ਪੇਸ਼ ਕਰ ਦਿੱਤੀ ਗਈ ਤੇ Bikram singh Majithia ਵੱਲੋਂ ਹਜੇ ਵੀ ਕਿਹਾ ਜਾ ਰਿਹਾ ਹੈ ਕਿ ਇਹ ਰੰਜਿਸ਼ ਦੀ ਰਾਜਨੀਤੀ ਹੈ ਤੇ ਬਦਲਾਖੋਰੀ ਦੀ ਰਾਜਨੀਤੀ ਹੈ। ਹਾਲਤ ਦੇ ਵਿੱਚ Bikram singh Majithia ਉੱਤੇ ਜਿੱਡੀ ਵੱਡੀ ਕਾਰਵਾਈ ਕੀਤੀ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ, Bikram singh Majithia ਵੱਲੋਂ ਇਹ ਸੋਚਿਆ ਵੀ ਨਹੀਂ ਗਿਆ ਸੀ ਕਿ ਮੇਰੇ ਉੱਤੇ ਏਡੀ ਵੱਡੀ, ਬਿਕਰਮ ਸਿੰਘ ਮਜੀਠੀਏ ਵਰਗੇ ਉੱਤੇ ਏਡੀ ਵੱਡੀ ਕਾਰਵਾਈ ਹੋ ਸਕਦੀ ਹੈ, ਕਿਉਂਕਿ ਜਿੱਥੇ Bikram singh Majithia ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੋਲੋਂ 10 ਗੁਣਾ ਜ਼ਿਆਦਾ ਪੈਸੇ ਵਾਲੇ ਨੇ ਤੇ ਪੈਸੇ ਵਾਲਾ ਇਨਸਾਨ ਦੇ ਵਿੱਚ ਜਿਹੜਾ ਹੰਕਾਰ ਹੈ ਉਹ ਕਿਤੇ ਨਾ ਕਿਤੇ ਬੋਲਦਾ ਸੋਸ਼ਲ ਮੀਡੀਆ ਤੇ ਆਮ ਹੀ ਲੋਕਾਂ ਨੇ ਵੇਖਿਆ। ਕਿਸ ਤਰ੍ਹਾਂ Bikram singh Majithia ਵੱਲੋਂ ਲਲਕਾਰਿਆ ਗਿਆ, ਕਿਸ ਤਰ੍ਹਾਂ Bikram singh Majithia ਵੱਲੋਂ ਜਿਹੜਾ ਹੈ ਕਦੀ ਐਨਕਾਂ ਲਾਹੀਆਂ ਗਈਆਂ, ਕਦੀ ਲਾਈਆਂ ਗਈਆਂ, ਕਦੀ ਪੱਟਾਂ ਤੇ ਹਾਥੀਆਂ ਤੇ ਕਦੇ ਮੁੱਛਾਂ ਤੇ ਥਾਪੀਆਂ, ਸੌਰੀ, ਮੁੱਛਾਂ ਨੂੰ ਵੱਟ ਦਿੱਤੇ ਗਏ। ਯਾਨੀ ਕਿ Bikram singh Majithia ਜਿਨ੍ਹਾਂ ਨੇ ਏਡੀ ਵੱਡੀ ਤਾਣੀ ਬੁਣੀ, ਉਹਨਾਂ ਨੂੰ ਹੁਣ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਵਿਜੀਲੈਂਸ ਵੱਲੋਂ ਵੱਡਾ ਘੇਰਾ ਪੈ ਗਿਆ ਹੈ। ਹਾਲਾਂਕਿ Bikram singh Majithia ਦੇ ਪਰਿਵਾਰ ਨੂੰ ਵੀ ਰੋਕ ਲਾ ਦਿੱਤੀ ਗਈ ਹੈ ਆਉਣ ਵਾਲੇ ਟਾਈਮ ਦੇ ਵਿੱਚ ਕਿ Bikram singh Majithia ਜਿਹੜਾ ਹੈ ਹੁਣ ਉਹ ਆਪਣੇ ਪਰਿਵਾਰ ਨੂੰ ਵੀ ਨਾਭਾ ਦੀ ਜੇਲ੍ਹ ਦੇ ਵਿੱਚ ਨਹੀਂ ਮਿਲ ਪਾਵੇਗਾ। ਜਿਸ ਤਰ੍ਹਾਂ ਜਿਹੜਾ ਹੈ ਪੰਜਾਬ ਹਰਿਆਣਾ ਵੱਲੋਂ ਵੀ ਜਿਹੜੀ ਹੈ 29 ਸਤੰਬਰ ਦੀ ਉਹਨਾਂ ਦੀ ਨਿਆਂ ਹਿਰਾਸਤ ਵਧਾ ਦਿੱਤੀ ਗਈ, ਜਿੱਥੇ Bikram singh Majithia ਆਏ ਦਿਨ ਜਿਹੜਾ ਹੈ ਕਿਸੇ ਤਰ੍ਹਾਂ ਦੀ ਵੀ ਅਰਜ਼ੀ ਨਹੀਂ ਸੁਣੀ ਜਾ ਰਹੀ, ਚਾਹੇ ਉਹ ਮੋਹਾਲੀ ਦੀ ਸਥਾਨਕ ਹੋਵੇ ਅਦਾਲਤ ਤੇ ਚਾਹੇ ਉਹ ਪੰਜਾਬ ਹਰਿਆਣਾ ਦੀ Highcourt ਹੋਵੇ, ਪੰਜਾਬ ਦੇ ਵਿੱਚ ਜਿਸ ਤਰੀਕੇ ਨਾਲ ਵੱਡੀ ਕਾਰਵਾਈ ਕੀਤੀ Bikram singh Majithia ਉੱਤੇ, ਤਾਂ ਉਸ ਤੋਂ ਬਾਅਦ ਕਾਫੀ ਜਿਹੜੀਆਂ ਨੇ ਗੱਲਾਂ ਨਿਕਲ ਕੇ ਸਾਹਮਣੇ ਬਾਹਰ ਆਈਆਂ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਕਸਰ ਹੀ ਲੋਕਾਂ ਨੂੰ ਇਹ ਕਹਿੰਦੇ ਨਜ਼ਰ ਆਏ ਕਿ ਜਿਸ ਤਰੀਕੇ ਨਾਲ Bikram singh Majithia ਨੇ ਪੰਜਾਬ ਦੇ ਵਿੱਚ ਲੁੱਟ ਖਸੁੱਟ ਕੀਤੀ ਹੈ, ਜਿਹੜੀਆਂ ਬੀਬੀਆਂ ਦੀਆਂ, ਭੈਣਾਂ ਦੀਆਂ ਜਿਹੜੀਆਂ ਨੇ ਰੰਗ ਬਰੰਗੀਆਂ ਚੁੰਨੀਆਂ ਚਿੱਟੀਆਂ ਕੀਤੀਆਂ ਨੇ, ਉਹਦਾ ਜਵਾਬ Bikram singh Majithia ਲੰਮੇ ਸਮੇਂ ਲਈ ਜੇਲ੍ਹ ਦੇ ਵਿੱਚ ਜਾ ਕੇ ਦੇਵੇਗਾ। ਹਾਲਾਂਕਿ Bikram singh Majithia ਵੱਲੋਂ ਹਜੇ ਵੀ ਕਿਤੇ ਨਾ ਕਿਤੇ ਇਹਨੂੰ ਰੰਜਿਸ਼ ਦੀ ਰਾਜਨੀਤਿਕ ਦੱਸਿਆ ਗਿਆ, ਲੇਕਿਨ ਜਿਸ ਤਰੀਕੇ ਦੇ ਨਾਲ ਐਡੀ ਵੱਡੀ ਚਾਰਜ ਸ਼ੀਟ ਪੇਸ਼ ਕਰ ਦਿੱਤੀ ਗਈ ਹੈ ਤਾਂ ਰੰਜਿਸ਼ ਘੱਟ ਲੱਗ ਰਹੀ ਹੈ, ਲੇਕਿਨ Bikram singh Majithia ਕਸੂਰਵਾਰ ਸਾਬਿਤ ਹੋਣਾ ਸ਼ੁਰੂ ਹੋ ਗਿਆ ਹੈ। ਵਿਜੀਲੈਂਸ ਵੱਲੋਂ ਵੱਡੀ ਕਾਰਵਾਈ ਕੀਤੀ, ਜਿਹਦੇ ਦੌਰਾਨ ਚਾਰ ਜਿਹੜੇ ਨੇ ਵੱਡੇ ਸਰਕਾਰੀ ਗਵਾਹ ਵੀ ਪੇਸ਼ ਕੀਤੇ ਗਏ। ਗਵਾਹੀ ਦੇ ਬੇਸ ਤੇ ਚੱਲਦਿਆਂ ਜਿੱਥੇ ਖਾਤਿਆਂ ਦੀ ਵੀ ਛਾਣਬੀਣ ਹੋਈ, ਯਾਨੀ ਕਿ ਕੁੱਲ ਮਿਲਾ ਕੇ ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰੀ Bikram singh Majithia ਵੱਲੋਂ ਕੀਤੀ ਗਈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੁਣ ਇੱਕ ਵੱਡਾ ਐਕਸ਼ਨ ਲੈਣ ਜਾ ਰਹੇ ਨੇ Bikram singh Majithia ਦੇ ਖਿਲਾਫ। ਯਾਨੀ ਕਿ ਇੱਕ ਪਾਸੇ Bikram singh Majithia ਦੀਆਂ ਕਨਸੋਆਂ ਚੱਲ ਪਈਆਂ ਨੇ ਕਿ ਸ਼ਾਇਦ Bikram singh Majithia ਜਿਹੜਾ ਹੈ ਉਹ ਬੀਜੇਪੀ ਦੇ ਵਿੱਚ ਜਾ ਸਕਦਾ ਹੈ, ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ Bikram singh Majithia BJP ਦੇ ਜਾਣ ਤੋਂ ਪਹਿਲਾਂ ਪਹਿਲਾਂ ਇੱਕ ਵੱਡੀ ਕਾਰਵਾਈ ਕਰਨ ਜਾ ਰਹੇ ਨੇ ਕਿ ਉਹਨਾਂ ਦੇ ਪਰਿਵਾਰ ਨੂੰ ਤੱਕ ਉਹਨਾਂ ਨੂੰ ਹੁਣ ਮਿਲਣ ਨਹੀਂ ਦਿੱਤਾ ਜਾਵੇਗਾ। ਜਿਹੜੀ ਇਜਾਜ਼ਤ ਦਿੱਤੀ ਗਈ ਸੀਗੀ ਸਥਾਨਕ ਮੋਹਾਲੀ ਦੀ ਸਥਾਨਕ ਅਦਾਲਤ ਵਿੱਚੋਂ, ਹੁਣ ਉਹ ਸੁਣਵਾਈ ਬੰਦ ਕਰ ਦਿੱਤੀ ਜਾਏਗੀ। ਯਾਨੀ ਕਿ ਜੇਕਰ Bikram singh Majithia ਕਿਸੇ ਨੂੰ ਮਿਲ ਹੀ ਨਹੀਂ ਪਾਉਣਗੇ, ਕਿਸੇ ਨਾਲ ਗੱਲਬਾਤ ਖੁੱਲ੍ਹ ਕੇ ਹੀ ਨਹੀਂ ਕਰ ਪਾਉਣਗੇ, ਤਾਂ Bikram singh Majithia ਦੀ ਉੱਤੇ ਜਿਹੜਾ ਹੈ ਵੱਡੀ ਕਾਰਵਾਈ ਹੋ ਜਾਏਗੀ। ਤੇ ਜਿੱਥੇ ਉਹ ਅੱਜ ਵੀ ਨਾਭਾ ਦੀ ਜਿਹੜੀ ਹੈ ਨਿਆਂ ਹਿਰਾਸਤ ਜੇਲ੍ਹ ਦੇ ਵਿੱਚ ਬੈਠੇ ਹੋਏ ਨੇ, ਆਮ ਕੈਦੀਆਂ ਦੀ ਜ਼ਿੰਦਗੀ ਕੱਟ ਰਹੇ ਨੇ, ਤਾਂ Bikram singh Majithia ਇਸ ਟਾਈਮ ਆਪਣੇ ਹਾਲਾਤਾਂ ਤੋਂ ਬੇਹਾਲਤ ਰੂਪ ਵਿੱਚ ਨਜ਼ਰ ਆ ਰਹੇ ਨੇ, ਕਿਉਂਕਿ ਕਿਸੇ ਤਰ੍ਹਾਂ ਦੀ ਸੁਣਵਾਈ ਆਉਣ ਵਾਲੇ ਦਿਨਾਂ ਦੇ ਵਿੱਚ ਨਹੀਂ ਕੀਤੀ ਜਾ ਸਕਦੀ। ਨਾ ਹੀ Bikram singh Majithia ਦੇ ਖਿਲਾਫ ਕੋਈ ਸੁਖਬੀਰ ਸਿੰਘ ਬਾਦਲ ਬਿਆਨ ਦਿੰਦੇ ਨਜ਼ਰ ਆਏ, ਨਾ ਹੀ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਵੱਡਾ ਆਗੂ ਜੇਕਰ ਮਿਲਣ ਜਾਂਦਾ ਹੈ ਤਾਂ ਉੱਥੋਂ ਹੀ ਜਿਹੜੀ ਹੈ ਨਿਆਂ ਹਿਰਾਸਤ ਜੇਲ੍ਹ, ਨਾਭਾ ਦੀ ਜੇਲ੍ਹ ਦੇ ਵਿੱਚੋਂ ਬਾਹਰੋਂ ਬਾਹਰ ਉਹਨਾਂ ਨੂੰ ਮੋੜ ਦਿੱਤਾ ਜਾਂਦਾ ਹੈ। ਯਾਨੀ ਕਿ ਚਾਰੇ ਪਾਸੇ ਦੇ ਦਰਵਾਜ਼ੇ ਹੁਣ ਬੰਦ ਨਜ਼ਰ ਆ ਰਹੇ ਨੇ Bikram singh Majithia ਦੇ। ਤੇ ਇਹ ਤਾਂ ਹੁਣ ਆਉਣ ਵਾਲਾ ਟਾਈਮ ਹੀ ਦੱਸੇਗਾ, ਜਿਸ ਤਰ੍ਹਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਚੈਲੰਜ ਕੀਤਾ ਹੈ ਕਿ Bikram singh Majithia ਨੂੰ ਅਸੀਂ ਲੰਮੇ ਸਮੇਂ ਲਈ ਜੇਲ੍ਹ 'ਚ ਭੇਜਾਂਗੇ, ਇਹ ਇਹਨੂੰ ਦਿਖਾਈ ਦੇਵੇਗਾ ਕਿ ਕਿਸ ਤਰ੍ਹਾਂ ਪੰਜਾਬ ਦੇ ਲੋਕਾਂ ਦੇ ਨਾਲ ਇਹਨੇ ਕੀ ਹਾਲਾਤ ਕੀਤੇ, ਕਿਸ ਤਰ੍ਹਾਂ ਨਸ਼ਾ ਲੈ ਕੇ ਲਿਆਇਆ, ਕਿਸ ਤਰ੍ਹਾਂ ਭ੍ਰਿਸ਼ਟਾਚਾਰੀ ਕੀਤੀ, ਕਿਸ ਤਰ੍ਹਾਂ ਆਮਦਨ ਤੋਂ ਵੱਧ ਜਾਇਦਾਦ ਬਣਾਈ ਤੇ ਉਸ ਆਮਦਨ ਤੋਂ ਵੱਧ ਜਾਇਦਾਦ ਦਾ ਖਮਿਆਜਾ ਭਰਨਾ ਪਏਗਾ Bikram singh Majithia ਨੂੰ।